ਉਸ ਮਾਂ ਦਾ ਕੀ ਕਸੂਰ ਜਿਸ ਨੇ ਪੁੱਤ ਨੂੰ ਨੌਂ ਮਹੀਨੇ ਆਪਣੇ ਢਿੱਡ ਦੇ ਵਿੱਚ ਰੱਖਿਆ, ਉਸ ਤੋਂ ਬਾਅਦ ਪਾਲ ਪੋਸ਼ ਕੇ ਉਸ ਨੂੰ ਵੱਡਾ ਕੀਤਾ ਗਿਆ, ਪੜ੍ਹਾਈ ਕਰਵਾਈ ਗਈ। ਪੜ੍ਹਾਈ ਕਰਵਾਉਣ ਤੋਂ ਬਾਅਦ ਉਸ ਦੇ ਪੁੱਤਰ ਨੂੰ ਜੌਬ ਮਿਲੀ ਪੰਜਾਬ ਪੁਲਿਸ ਮਹਿਕਮੇ ਵਿੱਚ, ਜਿੱਥੇ ਉਹ ਕਾਂਸਟੇਬਲ ਸੀ। ਲੇਕਿਨ ਮਾਂ ਤੋਂ ਇਲਾਵਾ ਭੈਣ ਨੂੰ ਕੀ ਪਤਾ ਸੀ, ਜਿਨੇ ਕਈ ਸੁੱਖਾਂ ਸੁੱਖ ਕੇ ਆਪਣੇ ਭਰਾ ਦੇ ਲਈ ਅਰਦਾਸ ਕੀਤੀ ਹੋਵੇਗੀ। ਹਾਲਾਂਕਿ ਜਿਹੜੀ ਭੈਣ ਹੈ ਉਹ ਵੀ ਸੀਡੀਆਈ ਦੇ ਵਿੱਚ ਕਾਂਸਟੇਬਲ ਹੈ। ਇੱਕ ਪਾਸੇ ਭੈਣ ਵੀ ਮੁਲਾਜ਼ਮ ਪੰਜਾਬ ਪੁਲਿਸ ਸੀਆਈਡੀ ਵਿੱਚ ਤੇ ਦੂਸਰੇ ਪਾਸੇ ਪੰਜਾਬ ਪੁਲਿਸ ਦੇ ਵਿੱਚ ਭਰਾ ਵੀ ਕਾਂਸਟੇਬਲ। ਤੇ ਮਾਂ ਨੂੰ ਚਾਅ ਹੈ ਕਿ ਮੇਰਾ ਪੁੱਤ ਤੇ ਮੇਰੀ ਧੀ ਜਿਹੜੇ ਨੇ ਉਹ ਇੱਕ ਚੰਗੇ ਅਹੁਦਿਆਂ ਤੇ ਕੰਮ ਕਰਦੇ ਨੇ, ਮੇਰੀ ਮਿਹਨਤ, ਮੇਰਾ ਹਾਰਡ ਵਰਕ ਰੰਗ ਲੈ ਕੇ ਆਇਆ ਹੈ, ਇਹਨਾਂ ਦੋਵਾਂ ਨੂੰ ਨੌਕਰੀ ਮਿਲੀ ਹੈ। ਲੇਕਿਨ ਉਸ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਆਪਣੀ ਮਾਂ ਅਤੇ ਭੈਣ ਦਾ ਕਤਲ ਕਿਉਂ ਕੀਤਾ? ਰਿਸ਼ਤੇ ਕਿਉਂ ਤਾਰ-ਤਾਰ ਹੁੰਦੇ ਜਾ ਰਹੇ ਨੇ? ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਹੋਣਗੀਆਂ, ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਵੇਗਾ, ਕਦੇ ਵੀ ਕਿਸੇ ਨੇ ਨਹੀਂ ਸੋਚਿਆ ਹੋਵੇਗਾ। ਚਾਹੇ ਮਾਮਲਾ ਹੋਵੇ ਹਲਕਾ ਫਰੀਦਕੋਟ ਦਾ, ਗੁਰਵਿੰਦਰ ਦਾ, ਉਸ ਦੀ ਧਰਮ ਪਤਨੀ, ਹੁਣ ਧਰਮ ਪਤਨੀ ਕਾਹਦੀ, ਜਿਸ ਨੇ ਆਪਣੇ ਯਾਰ ਦੇ ਨਾਲ ਮਿਲ ਕੇ ਅਯਾਸ਼ੀ ਕਰਕੇ ਗੁਰਵਿੰਦਰ ਨੂੰ ਮਾਰ ਦਿੱਤਾ। ਪੰਜਾਬ ਦੇ ਵਿੱਚ ਹਾਹਾਕਾਰ ਮਚੀ। ਪੰਜਾਬ ਦੇ ਲੋਕਾਂ ਨੇ ਕਿਹਾ ਕਿ ਐਟ ਲੀਸਟ ਗੁਰਵਿੰਦਰ ਦੀ ਕਾਤਲ ਕਾਤਲ ਰੁਪਿੰਦਰ ਕੌਰ ਅਤੇ ਉਸ ਦੇ ਆਸ਼ਕ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਹੁਣ ਇਸ ਨੂੰ ਸਜ਼ਾ ਕਿਹੜੀ ਹੋਵੇਗੀ, ਜਿਸ ਨੇ ਨਾ ਤੇ ਆਪਣੀ ਭੈਣ ਨੂੰ ਬਖਸ਼ਿਆ, ਨਾ ਆਪਣੀ ਮਾਂ ਨੂੰ ਮਾਰ ਕੇ ਉਸ ਤੋਂ ਬਾਅਦ ਗੱਡੀ ਦੇ ਵਿੱਚ ਪਾ ਕੇ ਇੱਕ ਬਿਰਤਾਂਤ ਰਚ ਕੇ ਗੱਡੀ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਕੰਕਾਲ ਮਿਲੇ, ਪਿੰਡ ਵਾਲਿਆਂ ਨੂੰ ਸ਼ੱਕ ਹੋਇਆ ਕਿ ਭਾਈ ਇਸ ਤਰ੍ਹਾਂ ਗੱਡੀ ਨੂੰ ਨਹੀਂ ਅੱਗ ਲੱਗ ਸਕਦੀ। ਇਹ ਸਾਰਾ ਮਾਮਲਾ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਸੁਲਝਾ ਲਿਆ ਗਿਆ ਹੈ ਕੁਝ ਹੀ ਦਿਨਾਂ ਦੇ ਵਿੱਚ। ਸੋਲਾਂ ਸਤਾਰਾਂ ਜਨਵਰੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਹਲਕਾ ਸੰਗਰੂਰ ਤੋਂ। ਪੰਜਾਬੀਓ, ਕਦੇ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ ਸੀ। ਅੱਜ ਭਰਾ ਦਾ ਭਰਾ ਵੈਰੀ ਬਣ ਗਿਆ, ਪੁੱਤ ਪਿਓ ਦਾ ਵੈਰੀ ਹੈ ਤੇ ਪੁੱਤ ਜਿਹੜਾ ਹੈ ਉਹ ਪਿਓ ਦਾ ਵੈਰੀ ਹੈ। ਮਾਂ ਜਿਹੜੀ ਹੈ ਉਹ ਆਪਣੀ ਧੀ ਦੀ ਵੈਰੀ ਬਣ ਕੇ ਬਹਿ ਗਈ ਹੈ ਤੇ ਜਿਹੜੀ ਧੀ ਹੈ ਉਹ ਚਾਰ ਸੁਣਾਉਂਦੀ ਹੈ ਆਪਣੀ ਮਾਂ ਨੂੰ। ਅੱਜ ਰਿਸ਼ਤੇ ਜਿਹੜੇ ਨੇ ਉਹ ਤਾਰ-ਤਾਰ ਹੋ ਗਏ ਨੇ। ਸਮਾਜ ਕਿਹੜੇ ਪਾਸੇ ਵੱਲ ਜਾ ਰਿਹਾ ਹੈ? ਅਸੀਂ ਕਹਿ ਰਹੇ ਹਾਂ ਕਿ ਅਸੀਂ ਬੜੀ ਤਰੱਕੀ ਕਰ ਲਈ ਹੈ, ਅਸੀਂ ਇੱਕੀਵੀਂ ਸਦੀ ਦੇ ਵਿੱਚ ਰਹਿ ਰਹੇ ਹਾਂ, ਅਸੀਂ ਉਸ ਯੁੱਗ ਦੇ ਵਿੱਚ ਰਹਿ ਰਹੇ ਹਾਂ ਜਿਹੜਾ ਯੁੱਗ ਵਿਗਿਆਨ ਦਾ ਹੈ। ਲੇਕਿਨ ਵਿਗਿਆਨ ਨੇ ਇਹ ਚੀਜ਼ਾਂ ਤਾਂ ਨਹੀਂ ਸਾਨੂੰ ਸਿਖਾਈਆਂ ਸੀ।
ਕਿ ਅਸੀਂ ਕੁਝ ਮਟੀਰੀਅਲ ਦੇ ਪਿੱਛੇ, ਇਹ ਹੁਣ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਕੁਝ ਜਾਇਦਾਦ ਦਾ ਹੈ। ਜੇਕਰ ਭਾਈ ਤੇਰਾ ਢਿੱਡ ਤਨਖਾਹ ਦੇ ਨਾਲ ਨਹੀਂ ਭਰਦਾ, ਜਿਹੜੀ ਜ਼ਮੀਨ ਤੈਨੂੰ ਹਿੱਸੇ ਦੇ ਆਉਂਦੀ ਹੈ ਉਹਦੇ ਨਾਲ ਨਹੀਂ ਭਰਦਾ, ਤੇ ਜੇਕਰ ਭੈਣ ਦੇ ਹਿੱਸੇ ਦੀ ਜਾਂ ਮਾਂ ਦੇ ਹਿੱਸੇ ਦੀ ਜ਼ਮੀਨ ਦੇ ਨਾਲ ਤੂੰ ਕਿੰਨੀਆਂ ਕੁ ਕੋਠੀਆਂ ਪਾ ਲਵੇਂਗਾ? ਮਾਮਲਾ ਜਾਇਦਾਦ ਦਾ ਦੱਸਿਆ ਜਾ ਰਿਹਾ ਹੈ। ਇਸ ਦਾ ਖੁਲਾਸਾ ਕੀਤਾ ਹੈ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਨੇ। ਇਸ ਦਾ ਖੁਲਾਸਾ ਕੀਤਾ ਗਿਆ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ। ਪਹਿਲਾਂ ਮੈਂ ਤੁਹਾਨੂੰ ਖਬਰ ਪੜ੍ਹ ਕੇ ਦੱਸਦਾ ਹਾਂ ਕਿ ਕਿਸ ਤਰ੍ਹਾਂ ਇਹ ਮਾਂ ਤੇ ਪੁੱਤ ਅਤੇ ਭੈਣ ਦਾ ਰਿਸ਼ਤਾ ਤਾਰ-ਤਾਰ ਕਰ ਦਿੱਤਾ ਗਿਆ ਹੈ ਇਸ ਕਾਂਸਟੇਬਲ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਸੰਗਰੂਰ ਪਿਛਲੇ ਦਿਨੀਂ ਸੂਲਰ ਘਰਾਟ ਕੋਲ ਦੂਹਰੇ ਅੰਨ੍ਹੇ ਕਤਲ ਮਾਮਲੇ ਨੂੰ ਸੁਲਝਾਉਂਦਿਆਂ ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ ਹੈ। ਸਕੇ ਭਰਾ ਵੱਲੋਂ ਆਪਣੀ ਮਾਂ ਅਤੇ ਭੈਣ ਦਾ ਕਤਲ ਕਰਨ ਸੰਬੰਧੀ ਸਾਜ਼ਿਸ਼ ਰਚੀ ਸੀ ਅਤੇ ਆਪਣੇ ਕੀਤੇ ਤੇ ਪਰਦਾ ਪਾਉਣ ਲਈ ਉਸ ਨੇ ਹਾਦਸੇ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ। ਕਤਲ ਕਰਕੇ ਉਸਨੇ ਕਿਹਾ ਕਿ ਇਸ ਨੂੰ ਹਾਦਸੇ ਦਾ ਰੂਪ ਦਿੱਤਾ ਜਾਵੇ, ਸਾਰੇ ਸਬੂਤਾਂ ਨੂੰ ਮਿਟਾਇਆ ਜਾਵੇ, ਛੁਪਾਇਆ ਜਾਵੇ, ਯਾਨੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਹਾਦਸਾ ਹੋਇਆ ਹੈ। ਅਸਲ ਵਿੱਚ ਮੁਲਜ਼ਮ ਨੇ ਇਹ ਕਤਲ ਜਾਇਦਾਦ ਖਾਤਰ ਕੀਤੇ ਸਨ। ਜਾਣਕਾਰੀ ਅਨੁਸਾਰ ਮਹੀਨੇ ਸਤਾਰਾਂ ਜਨਵਰੀ ਸਰਬਜੀਤ ਕੌਰ, ਜਿਨ੍ਹਾਂ ਦੀ ਉਮਰ ਬੱਤੀ ਹੈ, ਵਾਸੀ ਮੋੜਾ, ਜੋ ਪੰਜਾਬ ਪੁਲਿਸ ਵਿੱਚ ਸੀਆਈਡੀ ਯੂਨਿਟ ਦਿੜਬਾ ਵਿਖੇ ਡਿਊਟੀ ਕਰਦੀ ਸੀ ਅਤੇ ਆਪਣੀ ਕਾਰ ਸਵਿਫਟ ਵਿੱਚ ਆਪਣੀ ਮਾਂ ਇੰਦਰਜੀਤ ਕੌਰ, ਜਿਸ ਦੀ ਉਮਰ ਹੈ ਪਚਵੰਜਾ ਸਾਲ, ਨੂੰ ਰਿਸ਼ਤੇਦਾਰੀ ਵਿੱਚ ਪਿੰਡ ਭਾਈਕੇ ਪਿਸ਼ੌਰ ਛੱਡਣ ਲਈ ਘਰ ਤੋਂ ਸਵੇਰੇ ਚੱਲੀ ਸੀ, ਜਿਸ ਨੇ ਆਪਣੀ ਮਾਤਾ ਨੂੰ ਉੱਥੇ ਛੱਡ ਕੇ ਆਪਣੀ ਡਿਊਟੀ ਉੱਪਰ ਜਾਣਾ ਸੀ। ਰਸਤੇ ਵਿੱਚ ਸੂਲਰ ਘਰਾਟ ਤੋਂ ਪਿੰਡ ਸ਼ਾਹ ਨੂੰ ਜਾਂਦੀ ਸੜਕ ਉੱਪਰ ਉਸ ਦੀ ਗੱਡੀ ਦਾ ਐਕਸੀਡੈਂਟ ਹੋਣ ਕਾਰਨ ਕਾਰ ਨੂੰ ਅੱਗ ਲੱਗਣ ਕਾਰਨ ਦੋਵਾਂ ਮਾਵਾਂ ਧੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਕੰਕਾਲ ਕਾਰ ਵਿੱਚ ਹੀ ਪਏ ਸਨ, ਜਿਸ ਉੱਪਰ ਨਾਮ ਨੂੰ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਦਿੜਬਾ ਵਿੱਚ ਦਰਜ ਕੀਤਾ। ਮਾਮਲਾ ਸ਼ੱਕੀ ਹੋਣ ਉੱਪਰ ਤੇ ਮੁਕੱਦਮੇ ਨੂੰ ਟਰੇਸ ਕਰਨ ਲਈ ਐਸਐਸਪੀ ਦਵਿੰਦਰ ਸਿੰਘ ਅਤਰੀ ਦੀ ਅਗਵਾਈ ਹੇਠ ਡੀਐਸਪੀ ਰੁਪਿੰਦਰ ਕੌਰ, ਨਿਗਰਾਨੀ ਹੇਠ ਇੰਸਪੈਕਟਰ ਸੰਦੀਪ ਸਿੰਘ ਇੰਚਾਰਜ ਸੀਆਈਏ ਸੰਗਰੂਰ ਅਤੇ ਇੰਸਪੈਕਟਰ ਕਮਲਜੀਤ ਸਿੰਘ ਮੁੱਖ ਅਫਸਰ ਥਾਣਾ ਦਿੜਬਾ ਦੀਆਂ ਸਪੈਸ਼ਲ ਟੀਮਾਂ ਬਣਾ ਕੇ ਟੈਕਨੀਕਲ ਢੰਗ ਨਾਲ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਤਫਤੀਸ਼ ਦੌਰਾਨ ਮਾਮਲਾ ਟਰੇਸ ਕਰਕੇ ਗੁਰਪ੍ਰੀਤ ਸਿੰਘ ਵਾਸੀ ਮੌੜਾ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਅਤੇ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਪੁੱਛਗਿੱਛ ਕੀਤੀ ਗਈ। ਗੁਰਪ੍ਰੀਤ ਨੇ ਹੀ ਆਪਣੀ ਭੈਣ ਨੂੰ, ਜਿਸ ਦੀ ਉਮਰ ਪੈਂਤੀ ਸਾਲ ਹੈ, ਗੁਰਪ੍ਰੀਤ ਨੇ ਹੀ ਆਪਣੀ ਮਾਤਾ ਨੂੰ, ਜਿਸ ਦੀ ਉਮਰ ਪਚਵੰਜਾ ਸਾਲ ਹੈ, ਜਿਸ ਨੇ ਚਾਵਾਂ ਦੇ ਨਾਲ ਪਾਲਿਆ ਆਪਣੇ ਪੁੱਤ ਨੂੰ, ਪਾਲ ਪੋਸ਼ ਕੇ ਵੱਡਾ ਕੀਤਾ, ਜੌਬ ਤੇ ਲਵਾਇਆ ਅਤੇ ਉਹੀ ਉਸ ਦਾ ਕਾਤਲ ਬਣ ਗਿਆ।
ਪੁੱਛਗਿੱਛ ਪੁੱਛਗਿੱਛ ਦੌਰਾਨ ਦੋਸ਼ੀ ਨੇ ਮੰਨਿਆ ਕਿ ਉਸ ਨੇ ਸੋਲਾਂ ਜਨਵਰੀ ਦੀ ਦਰਮਿਆਨੀ ਰਾਤ ਨੂੰ ਆਪਣੀ ਭੈਣ ਸਰਬਜੀਤ ਕੌਰ ਅਤੇ ਮਾਤਾ ਇੰਦਰਜੀਤ ਕੌਰ ਨੂੰ ਮਾਰ ਕੇ ਕਾਰ ਵਿੱਚ ਕਾਰ ਵਿੱਚ ਲਾਸ਼ਾਂ ਰੱਖ ਕੇ ਐਕਸੀਡੈਂਟ ਦਾ ਰੂਪ ਦੇ ਕੇ ਕਾਰ ਨੂੰ ਦਰਖਤ ਨਾਲ ਟਕਰਾ ਕੇ ਲਾਸ਼ਾਂ ਤੇ ਲਾਸ਼ਾਂ ਤੇ ਕਾਰ ਉੱਪਰ ਪੈਟਰੋਲ ਛਿੜਕ ਕੇ ਅੱਗ ਲਗਾ ਦਿੱਤੀ ਅਤੇ ਮੌਕੇ ਤੋਂ ਭੱਜ ਗਿਆ। ਉਸ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੁਲਿਸ ਇਸ ਦੂਹਰੇ ਕਤਲ ਮਾਮਲੇ ਦੀ ਬਹੁਤ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਸੂਬੇ ਵਿੱਚ ਅਜਿਹੇ ਘਿਨਾਉਣੇ ਅਪਰਾਧ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ ਕਿ ਅਪਰਾਧੀ ਨੂੰ ਮੌਤ ਦੀ ਸਜ਼ਾ ਕਰਵਾਈ ਜਾਵੇ ਜਾਂ ਦਵਾਈ ਜਾਵੇ। ਮਸਲਾ ਹੈ ਕਿ ਜੇਕਰ ਤੁਹਾਡਾ ਢਿੱਡ ਤਨਖਾਹ ਦੇ ਨਾਲ ਨਹੀਂ ਭਰਦਾ ਸੀ, ਹਾਲਾਂਕਿ ਤੁਹਾਨੂੰ ਹਿੱਸੇ ਦੀ ਜ਼ਮੀਨ ਵੀ ਆਉਂਦੀ ਸੀ, ਲੇਕਿਨ ਉਸ ਦੀ ਅੱਖ ਸੀ ਭੈਣ ਦੀ ਜ਼ਮੀਨ ਤੇ, ਜੋ ਕਿ ਉਸ ਦੀ ਮਾਤਾ ਨੇ, ਲੱਗਦਾ ਹੈ, ਅਸੀਂ ਇਸ ਦੀ ਪੱਕੀ ਪੁਸ਼ਟੀ ਨਹੀਂ ਕਰਦੇ, ਕਿ ਉਹਨਾਂ ਨੂੰ ਦਿੱਤੀ ਹੋਵੇਗੀ। ਕੀ ਇਹ ਗੁਰਪ੍ਰੀਤ ਨਸ਼ਾ ਕਰਦਾ ਸੀ, ਨਸ਼ੇ ਦਾ ਆਦੀ ਸੀ? ਹਾਲਾਂਕਿ ਇਹ ਪੰਜਾਬ ਪੁਲਿਸ ਦੇ ਵਿੱਚ ਮੌਜੂਦਾ ਕਾਂਸਟੇਬਲ ਸੀ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਨੂੰ ਇਸ ਦੀ ਸਖਤ ਤੋਂ ਸਖਤ ਪੰਜਾਬ ਪੁਲਿਸ ਵੱਲੋਂ ਸਜ਼ਾ ਦਵਾਵੇ, ਐਟਲੀਸਟ ਇਸ ਨੂੰ ਮਾਂ ਅਤੇ ਭੈਣ ਦੇ ਕਤਲ ਦੇ ਵਿੱਚ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬ ਕਿੱਧਰ ਜਾ ਰਿਹਾ ਹੈ? ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ? ਪੰਜਾਬ ਇੰਨਾ ਹੌਲਾ ਹੌਲਾ ਨਹੀਂ ਹੋ ਸਕਦਾ ਸੀ ਜਿੰਨਾ ਕੁ ਹੌਲਾ ਪੰਜਾਬ ਪੰਜਾਬ ਅਤੇ ਪੰਜਾਬ ਦੇ ਲੋਕ ਹੋ ਗਏ ਨੇ। ਇੱਕ ਪਾਸੇ ਜਿੱਥੇ ਲੁੱਟਾਂ ਖਾ ਲੁੱਟਾਂ ਖੋਹਾਂ ਹੁੰਦੀਆਂ ਨੇ ਤੇ ਦੂਸਰੇ ਪਾਸੇ ਸਕੇ ਪੁੱਤ ਨੇ ਸਕੀ ਮਾਂ ਅਤੇ ਸਕੀ ਭੈਣ ਨੂੰ ਮਾਰ ਕੇ ਇੱਕ ਬਿਰਤਾਂਤ ਰਚਿਆ, ਉਸ ਘਟਨਾ ਨੂੰ ਇੱਕ ਹਾਦਸੇ ਦਾ ਰੂਪ ਦਿੱਤਾ। ਪੰਜਾਬ ਅਤੇ ਪੰਜਾਬੀਅਤ ਕਿੱਧਰ ਜਾ ਰਹੀ ਹੈ, ਇਹਦਾ ਰੱਬ ਹੀ ਰਾਖਾ ਹੈ। ਲੇਕਿਨ ਅਸੀਂ ਮਟੀਰੀਅਲ ਦੇ ਪਿੱਛੇ, ਅਸੀਂ ਪਦਾਰਥਾਂ ਦੇ ਪਿੱਛੇ ਸਾਡੀ ਇੰਨੀ ਕੁ ਦੌੜ ਲੱਗੀ ਹੋਈ ਹੈ ਕਿ ਅਸੀਂ ਕਦਰਾਂ ਕੀਮਤਾਂ ਨੂੰ ਭੁੱਲ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਾਂ। ਇਹ ਕੋਈ ਪਹਿਲੀ ਘਟਨਾ ਨਹੀਂ, ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਘਟਨਾ ਹਰ ਰੋਜ਼ ਕਿਤੇ ਨਾ ਕਿਤੇ ਹੁੰਦੀਆਂ ਹਨ। ਧੰਨਵਾਦ।